ਸਤਿ ਸ਼੍ਰੀ ਅਕਾਲ ਜੀ ਮੇਰੀ ਸਾਰੀ ਇੰਸਟਾ ਤੇ YouTube family ਨੂੰ। ਫਰੈਂਡਸ, ਅੱਜ ਮੈਂ ਤੁਹਾਡੇ ਨਾਲ ਇਸ ਪਲੇਨ ਸੂਟ ਦਾ ਲੁੱਕ ਸ਼ੇਅਰ ਕਰ ਰਹੀ ਹਾਂ ਜੀ। ਇਹ ਵਾਲਾ ਆਪਣੇ ਕੋਲੇ ਕਰੇਪ ਦਾ ਕੱਪੜਾ ਹੈ ਜੀ। ਇਸ ਦਾ ਆਪਾਂ ਨਾ ਪਲੇਨ ਸੂਟ ਰੈਡੀ ਕਰਨਾ ਹੈ, ਠੀਕ ਹੈ। ਤੇ ਇਸ ਦੇ ਉੱਪਰ ਆਪਾਂ ਇਸ ਕੱਪੜੇ ਨਾਲ ਥੋੜਾ ਡਿਜ਼ਾਈਨ ਐਡ ਕਰਨਾ ਹੈ, ਯਾਨੀ ਕਿ ਬਾਕੀ ਸੂਟ ਆਪਾਂ ਪੂਰਾ ਪਲੇਨ ਬਣਾਉਣਾ ਹੈ, ਇਸ ਸੂਟ ਦਾ ਥੋੜਾ ਜਿਹਾ ਡਿਜ਼ਾਈਨ ਐਡ ਕਰਨਾ ਹੈ। ਤਾਂ ਆਪਾਂ ਦੇਖਦੇ ਹਾਂ ਕਿੱਦਾਂ ਦਾ ਬਣਦਾ ਇਹ ਸੂਟ, ਠੀਕ ਹੈ। ਜੇ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਇਸ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੀ।
ਤਾਂ ਫਰੈਂਡਸ, ਆਪਣਾ ਜਿਹੜਾ ਪਲੇਨ ਸੂਟ ਸੀ ਬਣ ਕੇ ਰੈਡੀ ਹੋ ਚੁੱਕਿਆ ਹੈ। ਇਹ ਵਾਲਾ ਉਹਦਾ ਬਾਟਮ ਹੈ, ਇਹ ਪੌਂਚਿਆਂ ਦਾ ਆਪਾਂ ਡਿਜ਼ਾਈਨ ਕੀਤਾ ਹੈ ਜੀ, ਠੀਕ ਹੈ। ਇਹ ਵਾਲਾ ਆਪਣਾ ਕਮੀਜ਼ ਦਾ ਡਿਜ਼ਾਈਨ ਹੈ, ਇੱਦਾਂ ਫਰੰਟ ਲੁੱਕ ਆਏਗਾ। ਇਹ ਵਾਲੀਆਂ ਇਹਦੀ ਸਲੀਵਸ ਨੇ ਤੇ ਇਹ ਵਾਲਾ ਇਹਦਾ ਘੇਰਾ ਹੈ ਜੀ। ਇਹ ਦੇਖੋ ਜੀ, ਇਹ ਵਾਲਾ ਬਾਟਮ ਹੈ ਤੇ ਇਹ ਵਾਲਾ ਪੂਰਾ ਕਮੀਜ਼ ਹੈ। ਇਹ ਵਾਲਾ ਕਮੀਜ਼ ਦਾ ਫਰੰਟ ਲੁੱਕ ਆਏਗਾ ਤੇ ਇਹ ਵਾਲੀ ਇਹਦੀ ਸਲੀਵਸ ਨੇ, ਠੀਕ ਹੈ। ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਸੂਟ ਦਾ ਲੁੱਕ ਕਿੱਦਾਂ ਦਾ ਲੱਗਿਆ, ਠੀਕ ਹੈ ਜੀ। ਤੇ ਸਾਡੇ ਇਸ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਤੇ ਮੇਰੀ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। Thank you.